ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਜਲਣ ਹੋਣਾ ਆਮ ਗੱਲ ਹੈ, ਕਿਉਂਕਿ ਸੈਂਸੇਸ਼ਨਸ ਆਪਣੀਆਂ ਘਟਣੀਆਂ ਸ਼ੁਰੂ ਹੋ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੇ ਵੀ ਪੈਰ ਥੱਲੋਂ ਮੱਚਦੇ ਆ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ, ਤੁਹਾਡੇ ਵੀ ਪੈਰਾਂ ਦੇ ਵਿੱਚ ਜਲਣ ਹੈ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ। ਦਰਅਸਲ ਹੁੰਦਾ ਕੀ ਹੈ, ਡਾਇਬਟਿਕ ਨਿਊਰੋਪੈਥੀ ਸਭ ਤੋਂ ਪਹਿਲਾ ਕਾਰਨ। ਜਿਨ੍ਹਾਂ ਨੂੰ ਸ਼ੂਗਰ ਹੁੰਦੀ ਹੈ, ਸ਼ੂਗਰ ਦੇ ਮਰੀਜ਼ ਨੇ ਜਾਂ ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਜਲਣ ਹੋਣਾ ਆਮ ਗੱਲ ਹੈ, ਕਿਉਂਕਿ ਸੈਂਸੇਸ਼ਨਸ ਆਪਣੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਆਪਣੀ ਸਰੀਰ ਦੇ ਵਿੱਚ ਗਲੂਕੋਜ਼ ਦਾ ਲੈਵਲ ਵੱਧ ਜਾਂਦਾ ਹੈ। ਦੂਜੇ ਨੰਬਰ ਤੇ ਜਿਹੜੇ ਲੋਕਾਂ ਨੂੰ ਥਾਇਰਾਇਡ ਹੈ, ਸਪੈਸ਼ਲੀ ਥਾਇਰਾਇਡ ਵੀ ਕਿਹੜਾ, ਹਾਈਪੋ ਵਾਲਾ, ਹਾਈਪੋਥਾਇਰਾਇਡਿਜ਼ਮ, ਉਹਨਾਂ ਦੇ ਜ਼ਿਆਦਾਤਰ ਦੇਖਿਆ ਗਿਆ ਹੈ ਕਿ ਪੈਰ ਉਹਨਾਂ ਦੇ ਮੱਚਦੇ ਰਹਿੰਦੇ ਨੇ। ਤੀਜੇ ਨੰਬਰ ਤੇ ਆ ਗਏ ਜਿਹੜੇ ਲੋਕਾਂ ਨੂੰ ਗਠੀਆ ਹੋ ਗਿਆ ਹੈ, ਉਹਨਾਂ ਦੇ ਵੀ ਪੈਰ ਮੱਚਦੇ ਨੇ। ਚੌਥੇ ਨੰਬਰ ਤੇ ਆ ਗਏ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਜ਼ਿਆਦਾ ਹੈ, ਉਹਨਾਂ ਦੇ ਵਿੱਚ ਵਿਟਾਮਿਨ ਬੀ ਬਾਰਾਂ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ, ਬੀ ਬਾਰਾਂ ਦੀ ਘਾਟ ਹੋ ਜਾਂਦੀ ਹੈ। ਸੋ ਅਗਰ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਧਿਆਨ ਰੱਖਾਂਗੇ, ਵਿਟਾਮਿਨ ਬੀ ਬਾਰਾਂ ਜਿਨ੍ਹਾਂ ਤੋਂ ਮਿਲਦਾ, ਤਾਂ ਆਪਾਂ ਨੂੰ ਪੈਰ ਜਿਹੜੇ ਥੱਲੋਂ ਜਲਦੇ ਆ ਉਹ ਠੀਕ ਜਲਦੀ ਹੋਣਗੇ। ਆਪਣੇ ਕੋਲ ਕਲੀਨਿਕ ਤੇ ਪੇਸ਼ੈਂਟ ਆਉਂਦੇ ਨੇ, ਉਹ ਕਹਿੰਦੇ ਨੇ ਸਾਡੇ ਗੋਡੇ ਦੁਖਦੇ ਆ ਔਰ ਸਾਡੇ ਥੱਲੋਂ ਪੈਰ ਵੀ ਬਹੁਤ ਜ਼ਿਆਦਾ ਮੱਚਦੇ ਆ। ਅਸਲ ਦੇ ਵਿੱਚ ਉਹਨਾਂ ਦੇ ਗੋਡਿਆਂ ਦਾ ਤਾਂ ਗਠੀਆ ਹੋਇਆ ਹੀ ਹੁੰਦਾ, ਨਾਲ ਦੀ ਨਾਲ ਵਿਟਾਮਿਨ ਬੀ ਬਾਰਾਂ ਦੀ ਘਾਟ ਵੀ ਹੋ ਜਾਂਦੀ ਹੈ। ਸੋ ਘਾਟ ਪੂਰੀ ਕਰਨ ਲਈ ਅੱਜ ਤੋਂ ਹੀ ਹਰੀਆਂ ਸਬਜ਼ੀਆਂ ਖਾਓ, ਜ਼ਿਆਦਾਤਰ ਹਰੀਆਂ ਸਬਜ਼ੀਆਂ ਦੇ ਵਿੱਚ ਵਿਟਾਮਿਨ ਬੀ ਬਾਰਾਂ ਹੁੰਦਾ ਹੈ, ਔਰ ਨਾਲ ਦੀ ਨਾਲ ਤੁਸੀਂ ਜ਼ਿਆਦਾ ਪਾਣੀ ਪੀਓ ਔਰ ਸਵੇਰੇ ਤੁਸੀਂ ਘੱਟੋ ਘੱਟ ਨਹੀਂ ਤਾਂ ਅੱਧਾ ਤੋਂ ਪੌਣਾ ਘੰਟਾ ਧੁੱਪ 'ਚ ਜ਼ਰੂਰ ਬੈਠੋ, ਉੱਥੋਂ ਵੀ ਆਪਾਂ ਨੂੰ ਵਿਟਾਮਿਨ ਡੀ ਔਰ ਵਿਟਾਮਿਨ ਬੀ ਵੀ ਮਿਲੇਗਾ। ਔਰ ਨਾਲ ਦੀ ਨਾਲ ਤੁਸੀਂ ਜੇ ਅਗਰ ਤੁਸੀਂ ਖਾ ਸਕਦੇ ਹੋ ਰੈੱਡ ਮੀਟ, ਅਗਰ ਤੁਸੀਂ ਖਾਂਦੇ ਹੋ, ਯਾਨੀ ਕਿ ਤੁਸੀਂ ਨਾਨ ਵੈਜੀਟੇਰੀਅਨ ਹੋ, ਤੁਸੀਂ ਮਾਸਾਹਾਰੀ ਹੋ, ਤਾਂ ਉਸ ਦੇ ਵਿੱਚ ਵੀ ਵਿਟਾਮਿਨ ਬੀ ਬਾਰਾਂ ਜ਼ਿਆਦਾ ਹੁੰਦਾ ਹੈ। ਤੁਸੀਂ ਸੋਇਆਬੀਨ ਦੀਆਂ ਬੜੀਆਂ ਲੈ ਸਕਦੇ ਹੋ, ਉਸ ਦੇ ਵਿੱਚ ਵੀ ਵਿਟਾਮਿਨ ਬੀ ਬਾਰਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਔਰ ਨਹੀਂ ਤੁਸੀਂ ਇਹ ਚੀਜ਼ਾਂ ਅਗਰ ਤੁਸੀਂ ਨਹੀਂ ਲੈ ਸਕਦੇ ਤਾਂ ਆਪਣੇ ਤੁਸੀਂ ਡਾਕਟਰ ਨਾਲ ਕੰਸਲਟ ਕਰੋ, ਡਾਈਟੀਸ਼ੀਅਨ ਨਾਲ ਕੰਸਲਟ ਕਰੋ ਵੀ ਸਾਨੂੰ ਵਿਟਾਮਿਨ ਬੀ ਬਾਰਾਂ ਚਾਹੀਦਾ ਹੈ, ਉਹ ਸਾਨੂੰ ਕਿਸ ਵਿੱਚ ਜ਼ਿਆਦਾ ਮਿਲ ਸਕਦਾ ਹੈ ਕਿ ਅਸੀਂ ਉਹ ਖਾਣਾ ਸ਼ੁਰੂ ਕਰੀਏ। ਸੋ ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਦੇਖਾਂਗੇ ਵੀ ਇਹਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਕਸਰਤਾਂ ਕਰਨੀਆਂ ਨੇ ਔਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। Doctor Gursher vlogs YouTube channel ਹੈ ਸਾਡਾ ਔਰ ਨਾਲ ਦੀ ਨਾਲ ਹੀ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ।
ਉੱਥੇ ਵੀ ਫੋਲੋ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਆਪਣੇ ਪੈਰ ਥੱਲੋਂ ਮੱਚਦੇ ਆ, ਇਸ ਜਗ੍ਹਾ ਤੋਂ ਜਿਹੜਾ ਸੈਂਟਰ ਵਾਲਾ ਪਾਰਟ ਹੈ ਇਹ ਸਭ ਤੋਂ ਵੱਧ ਮੱਚਦਾ, ਔਰ ਕਈਆਂ ਦੇ ਤਾਂ ਅੰਗੂਠੇ ਔਰ ਉਂਗਲਾਂ ਵੀ ਮੱਚਣੇ ਸ਼ੁਰੂ ਹੋ ਜਾਂਦੇ ਆ। ਸੋ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਕਸਰਤ ਕਰਨ ਲੱਗੇ ਆ, ਕਿਉਂਕਿ ਕਸਰਤਾਂ ਨਾਲ ਹੀ ਤੁਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰੀਏ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਐਂਕਲ ਟੋ ਪੰਪਸ, ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਪਹਿਲੀ ਐਕਸਰਸਾਈਜ਼। ਇਸ ਦੇ ਤੁਸੀਂ ਚਾਰ ਸੈੱਟ ਲਾਉਣੇ ਆ। ਇਸ ਨੂੰ ਤੁਸੀਂ ਧਿਆਨ ਨਾਲ ਕਰਨਾ, ਐਂਕਲ ਟੋ ਪੰਪ ਕਿਹਾ ਜਾਂਦਾ। ਜਿਹੜੀ ਸੈਕਿੰਡ ਐਕਸਰਸਾਈਜ਼ ਹੈ ਉਸ ਦੇ ਵਿੱਚ ਆਪਾਂ ਕੀ ਕਰਨਾ, ਇਕੱਲੇ ਗੂਠੇ ਮੋੜਾਂਗੇ ਆਪਦੇ ਇੱਦਾਂ, ਇੱਕ, ਦੋ, ਉਂਗਲੀਆਂ ਵੀ ਨਾਲ ਮੋੜਨਗੀਆਂ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਨੂੰ ਵੀ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਤੀਜੀ ਕਸਰਤ ਕੀ ਹੈ? ਤੁਸੀਂ ਪੈ ਜਾਓਗੇ, ਧਿਆਨ ਨਾਲ ਦੇਖੋ, ਇੱਦਾਂ ਤੁਸੀਂ ਪੈ ਜਾਣਾ ਔਰ then ਤੁਸੀਂ ਆਪਣੀ ਇੱਕ ਗੋਡੇ ਨੂੰ ਮੋੜ ਲੈਣਾ ਔਰ ਪੈਰ ਅੰਦਰ ਮੋੜ ਕੇ ਉੱਪਰ ਚੱਕ ਦੇਣੀ ਲੱਤ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਧਿਆਨ ਨਾਲ ਦੇਖੋ, ਇੱਦਾਂ ਪੈ ਗਏ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਿਆਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦਸ ਵਾਰੀ ਇੱਧਰ ਕਰਨੀ ਹੈ ਔਰ ਦਸ ਵਾਰੀ ਕਸਰਤ ਇੱਧਰ ਕਰਨੀ ਹੈ। ਇਹ ਤੁਹਾਡੀ ਤੀਜੀ ਕਸਰਤ। ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕੀ, ਇੱਥੇ ਆਪਾਂ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਹੁਣ ਜਿਹੜੀ ਇਸ ਤੋਂ ਅਗਲੀ ਕਸਰਤ ਹੈ ਉਸ ਦੇ ਲਈ ਕੀ ਚਾਹੀਦਾ? ਆਪਾਂ ਨੂੰ ਇੱਕ ਤੌਲੀਆ ਚਾਹੀਦਾ ਹੋਏਗਾ।
ਔਰ ਆਪਾਂ ਆਪਣੇ ਪਿੰਜਣੀ ਦੇ ਯਾਨੀ ਕਿ ਕਾਫ ਦੇ ਮਸਲ ਨੂੰ ਸਟ੍ਰੈਚ ਕਰਾਂਗੇ। ਇੱਦਾਂ ਪੈਰ ਦੇ ਥੱਲੇ ਦੇਖੋ, ਦੇਖੋ ਤੁਸੀਂ ਇਹ ਆਪਣੀ ਆ ਗਈਆਂ ਪਿੰਜਣੀ ਵਾਲੀਆਂ ਮਸਲਸ, ਇਹ ਵਾਲੀਆਂ। ਪੈਰ ਨੂੰ ਇੱਦਾਂ ਲਾ ਕੇ ਔਰ ਇੱਦਾਂ ਜ਼ੋਰ ਦੀ ਖਿੱਚ ਦੇਣਾ ਤੁਸੀਂ ਦੇਖੋ, ਔਰ ਇੱਥੇ ਹੋਲਡ ਕਰਾਂਗੇ ਆਪਾਂ ਪੂਰੇ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਔਰ ਫਿਰ ਆਪਾਂ ਇੱਦਾਂ ਤੌਲੀਆ ਇਕੱਠਾ ਕੀਤਾ ਔਰ ਖਿੱਚਤਾ ਜ਼ੋਰ ਦੀ। ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਪੰਜ ਵਾਰੀ ਇੱਧਰ ਸਟ੍ਰੈਚ ਕਰਨਾ, ਪੰਜ ਵਾਰੀ ਇੱਧਰ ਸਟ੍ਰੈਚ ਕਰਨਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਲਾਸਟ ਦੇ ਵਿੱਚ ਤੁਸੀਂ ਕੀ ਕਰੋਗੇ, ਦੋਨੇ ਪੈਰ ਨੇ ਜਿਹੜੇ ਤੁਹਾਡੇ ਇੱਦਾਂ ਰੱਖ ਲੈਣੇ ਆ ਔਰ ਤੁਸੀਂ ਇਸ ਦੇ ਉੱਪਰ ਇੱਦਾਂ ਬੈਠ ਜਾਣਾ। ਔਰ ਤੁਸੀਂ ਦੇਖੋ ਤੁਹਾਡੇ ਪੈਰ ਅੰਦਰ ਮੁੜੇ ਹੋਏ ਆ, ਅੱਡੀਆਂ ਇੱਦਾਂ ਨੇ। ਔਰ ਇੱਥੇ ਤੁਸੀਂ ਕੋਸ਼ਿਸ਼ ਕਰਨੀ ਵੀ ਘੱਟੋ ਘੱਟ ਦੋ ਜਾਂ ਤਿੰਨ ਮਿੰਟ ਲਗਾਤਾਰ ਬੈਠੋ, ਫਿਰ ਸਾਈਡ ਤੇ ਹੋ ਜਾਵੋ, ਫਿਰ ਇੱਦਾਂ ਕਰੋ ਔਰ ਫਿਰ ਤੁਸੀਂ ਇਸ ਤੇ ਬੈਠ ਜਾਵੋ। ਇੱਦਾਂ ਤੁਸੀਂ ਘੱਟੋ ਘੱਟ ਦਸ ਤੋਂ ਪੰਦਰਾਂ ਵਾਰੀ ਕਰਨਾ ਹੀ ਕਰਨਾ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਔਰ ਨਾਲ ਦੀ ਨਾਲ ਹੀ ਤੁਸੀਂ ਜਿਹੜੀਆਂ ਗੱਲਾਂ ਤੁਹਾਨੂੰ ਕਹੀਆਂ ਵੀ ਕੀ ਖਾਓ ਕੀ ਨਾ ਖਾਓ ਧਿਆਨ ਰੱਖੋਗੇ, ਔਰ ਰਾਤ ਨੂੰ ਇੱਕ ਟੱਬ ਲੈ ਲੈਣਾ ਤੁਸੀਂ, ਉਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਸੁੱਟ ਲੈਣੀ ਹੈ ਠੰਡੇ ਪਾਣੀ 'ਚ ਔਰ ਉਹਦੇ ਵਿੱਚ ਦੋਨੋਂ ਪੈਰ ਡਿਪ ਕਰ ਦੇਣੇ ਆ। ਗਰਮੀਆਂ ਦੇ ਵਿੱਚ ਹੀ ਜ਼ਿਆਦਾ ਪੈਰ ਮੱਚਦੇ ਆ, ਸਰਦੀਆਂ 'ਚ ਪੈਰ ਨਹੀਂ ਮੱਚਦੇ। ਸੋ ਅਗਰ ਤੁਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਹਾਡੇ ਪੈਰ ਜਿਹੜੇ ਥੱਲੋਂ ਜਲਦੇ ਨੇ, ਜਿਹੜੇ ਮੱਚਦੇ ਨੇ ਔਰ ਜਾਂ ਸੂਈਆਂ ਚੁੱਭਦੀਆਂ ਨੇ, ਬਹੁਤ ਜਲਦੀ ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।